ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਦੋ ਲਾਲ ਮਿਰਚਾਂ ਦਾ ਕੀਤਾ ਜਾਣ ਵਾਲਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਨਾਲ ਤੁਹਾਡੇ ਘਰ ਦੀਆਂ ਸਾਰੀਆਂ ਪ੍ਰੋਬਲਮ ਦੂਰ ਹੋ ਜਾਣਗੀਆਂ, ਸਾਰੇ ਦੁੱਖ ਤਕਲੀਫ ਦੂਰ ਹੋ ਜਾਣਗੇ। ਇਹ ਬਹੁਤ ਹੀ ਵਧੀਆ ਚਮਤਕਾਰੀ ਉਪਾਅ ਹੈ। ਇਸ ਉਪਾਅ ਨੂੰ ਅਸੀਂ ਕਿਵੇਂ, ਕਦੋਂ ਤੇ ਕਿਸ ਤਰੀਕੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸੰਗਤ ਜੀ, ਇਸੇ ਹੀ ਤਰੀਕੇ ਦੇ ਨਾਲ ਦੋ ਲਾਲ ਮਿਰਚਾਂ ਜਲਾ ਦੇਣ ਦੇ ਨਾਲ ਦੁਸ਼ਮਣ ਤੁਹਾਡੇ ਤੋਂ ਦੂਰ ਹੋ ਜਾਣਗੇ। ਬਸ ਦੋ ਲਾਲ ਮਿਰਚਾਂ ਨਾਲ ਬਹੁਤ ਛੋਟਾ ਜਿਹਾ ਉਪਾਅ ਤੁਹਾਨੂੰ ਆਪਣੇ ਘਰ ਦੇ ਵਿੱਚ ਕਰਨਾ ਹੈ। ਅਜਿਹਾ ਸਮਝ ਲਓ ਕਿ ਦੋ ਜੋ ਤੁਹਾਡੇ ਦੁਸ਼ਮਣ ਹਨ, ਉਹ ਹੁਣ ਤੁਹਾਨੂੰ ਪਲਟ ਕੇ ਵੀ ਗਲਤੀ ਦੇ ਨਾਲ ਵੀ ਨਹੀਂ ਦੇਖਣਗੇ, ਤੁਹਾਡੇ ਜੀਵਨ ਤੋਂ ਪੂਰੀ ਤਰ੍ਹਾਂ ਦੂਰ ਹੋ ਜਾਣਗੇ। ਤੇ ਅਜਿਹਾ ਚਮਤਕਾਰੀ ਉਪਾਅ, ਅਜਿਹਾ ਕਲਿਆਣਕਾਰੀ ਉਪਾਅ ਤੁਹਾਡੇ ਲਈ ਲੈ ਕੇ ਆਏ ਹਾਂ, ਜੋ ਤੁਹਾਡੇ ਦੁਸ਼ਮਣਾਂ ਦੀ ਸਾਰੀ ਸ਼ਕਤੀ ਨੂੰ ਖਤਮ ਕਰ ਦੇਵੇਗਾ, ਤੁਹਾਡੇ ਦੁਸ਼ਮਣ ਨੂੰ ਪੂਰੀ ਤਰ੍ਹਾਂ ਨਸ਼ਟ ਕਰ ਦੇਵੇਗਾ। ਜੇਕਰ ਤੁਹਾਡੇ ਜੀਵਨ ਵਿੱਚ ਕੋਈ ਵੀ ਅਜਿਹਾ ਦੁਸ਼ਮਣ, ਕੋਈ ਅਜਿਹਾ ਵਿਅਕਤੀ ਆ ਗਿਆ ਹੈ ਜੋ ਤੁਹਾਡੇ ਪਿੱਛੇ ਪੈ ਚੁੱਕਾ ਹੈ, ਤੁਹਾਡੇ ਧਨ ਨੂੰ ਹੜੱਪਣਾ ਚਾਹੁੰਦਾ ਹੈ, ਤੁਹਾਡੇ ਵਪਾਰ ਨੂੰ ਹੜੱਪਣਾ ਚਾਹੁੰਦਾ ਹੈ, ਉਸ ਦੀ ਨਜ਼ਰ ਤੁਹਾਡੇ ਪੈਸੇ ਤੇ ਹੈ, ਤੁਹਾਡੇ ਵਪਾਰ ਤੇ ਹੈ ਜਾਂ ਫਿਰ ਤੁਹਾਡੀ ਨੌਕਰੀ ਤੇ, ਤਾਂ ਅਜਿਹਾ ਸਮਝ ਲਓ ਹੁਣ ਤੁਹਾਡੇ ਦੁਸ਼ਮਣ ਤੁਹਾਡਾ ਕੁਝ ਵੀ ਵਿਗਾੜ ਨਹੀਂ ਸਕਣਗੇ। ਕੁਝ ਵੀ ਕੀਤਾ ਕਰਵਾਇਆ ਤੁਹਾਡੇ ਉੱਪਰ ਜੇਕਰ ਕਰਵਾ ਰੱਖਿਆ ਹੋਵੇਗਾ, ਉਹ ਵੀ ਤੁਰੰਤ ਹਟ ਜਾਵੇਗਾ। ਜਦੋਂ ਦੋ ਲਾਲ ਮਿਰਚਾਂ ਜਲਾ ਕੇ ਬਹੁਤ ਛੋਟਾ ਜਿਹਾ ਉਪਾਅ ਤੁਸੀਂ ਕਰ ਲਵੋਗੇ ਤਾਂ ਦੇਖੋ ਸੰਗਤ ਜੀ, ਇਹ ਉਪਾਅ ਕਰਨ ਦੇ ਵਿੱਚ ਤੁਹਾਨੂੰ ਕੋਈ ਵੀ ਪੈਸੇ ਖਰਚ ਕਰਨ ਦੀ ਜ਼ਰੂਰਤ ਨਹੀਂ, ਕਿਤੇ ਜਾਣ ਦੀ ਤੁਹਾਨੂੰ ਜ਼ਰੂਰਤ ਨਹੀਂ। ਘਰ ਬੈਠੇ ਬਿਠਾਏ ਤੁਸੀਂ ਦੋ ਲਾਲ ਮਿਰਚਾਂ ਦੇ ਨਾਲ ਛੋਟਾ ਜਿਹਾ ਉਪਾਅ ਤੁਹਾਨੂੰ ਕਰਨਾ ਹੈ। ਅਜਿਹਾ ਸਮਝ ਲਓ ਕਿ ਘਰ ਬੈਠੇ ਬੈਠੇ ਹੀ ਤੁਸੀਂ ਆਪਣੇ ਜੀਵਨ ਤੋਂ ਦੁਸ਼ਮਣਾਂ ਨੂੰ ਕੱਢ ਕੇ ਬਾਹਰ ਸੁੱਟ ਸਕਦੇ ਹੋ। ਮਤਲਬ ਦੁਸ਼ਮਣ ਇੱਕ ਹੋਣ, ਲੱਖ ਹੋਣ, ਕਿੰਨੇ ਵੀ ਜ਼ਿਆਦਾ ਗਿਣਤੀ ਦੇ ਵਿੱਚ ਹੋਣ, ਸਾਰੇ ਦੇ ਸਾਰੇ ਤੁਹਾਡੇ ਜੀਵਨ ਤੋਂ ਦੂਰ ਹੋ ਜਾਣਗੇ ਤੇ ਉਹਨਾਂ ਦਾ ਕੀਤਾ ਕਰਵਾਇਆ ਉਹਨਾਂ ਦੇ ਕੋਲ ਵਾਪਸ ਚਲਾ ਜਾਵੇਗਾ।
ਇਸ ਦੇ ਨਾਲ ਜੇਕਰ ਤੁਹਾਨੂੰ ਕੋਈ ਬੁਰੀ ਨਜ਼ਰ ਲੱਗ ਗਈ ਹੈ, ਜਿਵੇਂ ਬਹੁਤ ਸਾਰੇ ਲੋਕ ਆਉਂਦੇ ਹਨ ਜਿਨ੍ਹਾਂ ਦੀ ਨਜ਼ਰ ਠੀਕ ਨਹੀਂ ਹੁੰਦੀ, ਬੁਰੀ ਨਜ਼ਰ ਲੱਗ ਜਾਂਦੀ ਹੈ, ਉਹ ਵਿਅਕਤੀ ਬਹੁਤ ਜ਼ਿਆਦਾ ਬਿਮਾਰ ਰਹਿਣ ਲੱਗਦਾ ਹੈ। ਇਹ ਬਹੁਤ ਵਾਰ ਤੁਸੀਂ ਦੇਖਿਆ ਹੋਵੇਗਾ ਕਿ ਧਨ ਨੂੰ ਨਜ਼ਰ ਲੱਗ ਜਾਵੇ ਤਾਂ ਧਨ ਦੀ ਬਰਬਾਦੀ ਹੋਣੀ ਸ਼ੁਰੂ ਹੋ ਜਾਂਦੀ ਹੈ। ਜੇਕਰ ਕਿਸੇ ਵਿਅਕਤੀ ਨੂੰ ਨਜ਼ਰ ਲੱਗ ਜਾਵੇ ਤਾਂ ਸਿਹਤ ਦੀ ਬਰਬਾਦੀ ਤੇ ਘਰ ਨੂੰ ਨਜ਼ਰ ਲੱਗ ਜਾਵੇ ਤਾਂ ਪੂਰਾ ਘਰ ਜਿਹੜਾ ਸਾਡਾ ਬਰਬਾਦ ਹੋ ਜਾਂਦਾ ਹੈ, ਕਿਉਂਕਿ ਨਜ਼ਰ ਦਾ ਇੰਨਾ ਵੱਡਾ ਅਸਰ ਵਿਅਕਤੀ ਦੇ ਜੀਵਨ 'ਤੇ ਪੈਂਦਾ ਹੈ, ਪੂਰੇ ਦਾ ਪੂਰਾ ਵਪਾਰ ਤੱਕ ਲੋਕਾਂ ਦਾ ਠੱਪ ਪੈ ਜਾਂਦਾ ਹੈ, ਦੁਕਾਨਾਂ 'ਤੇ ਤਾਲੇ ਲੱਗ ਜਾਂਦੇ ਹਨ ਜੇਕਰ ਕਿਸੇ ਵਿਅਕਤੀ ਦੀ ਬਹੁਤ ਬੁਰੀ ਨਜ਼ਰ ਲੱਗ ਜਾਵੇ ਤਾਂ। ਅਜਿਹੇ ਦੇ ਵਿੱਚ ਇਹ ਲਾਲ ਮਿਰਚ ਦਾ ਉਪਾਅ ਨਜ਼ਰ ਲੱਗੇ ਵਿਅਕਤੀ ਦੀ ਨਜ਼ਰ ਨੂੰ ਤੁਰੰਤ ਦੂਰ ਕਰ ਦਿੰਦਾ ਹੈ, ਦੁਸ਼ਮਣ ਦੇ ਕੀਤੇ ਕਰਵਾਏ ਨੂੰ ਦੂਰ ਕਰ ਦਿੰਦਾ ਹੈ। ਨਾਲ ਹੀ ਜੇਕਰ ਦੁਸ਼ਮਣ ਤੁਹਾਡੇ ਉੱਪਰ ਕੋਈ ਬੰਧਨਵਾਦ ਦੀਆਂ ਕਿਰਿਆਵਾਂ ਕਰਵਾ ਰੱਖੀਆਂ ਹਨ, ਕੁਝ ਵੀ ਅਜਿਹਾ ਜਿਸ ਦੇ ਨਾਲ ਤੁਸੀਂ ਆਪਣੇ ਜੀਵਨ ਵਿੱਚ ਬਹੁਤ ਪਿੱਛੇ ਜਾ ਰਹੇ ਹੋ ਜਾਂ ਕਰਜ਼ਾ ਵੱਧ ਰਿਹਾ, ਘਰ ਦੇ ਵਿੱਚ ਧਨ ਨਹੀਂ ਆ ਰਿਹਾ, ਬਿਮਾਰੀਆਂ ਵੱਧ ਰਹੀਆਂ ਨੇ, ਤਾਂ ਸਮਝ ਲਓ ਕਿ ਹੁਣ ਤੁਹਾਡੀ ਹਰ ਸਮੱਸਿਆ ਦਾ ਹੱਲ ਤੁਹਾਨੂੰ ਇਸ ਉਪਾਅ ਨਾਲ ਮਿਲ ਜਾਵੇਗਾ। ਤੇ ਚਲੋ ਹੁਣ ਗੱਲ ਕਰ ਲੈਂਦੇ ਹਾਂ ਉਪਾਅ ਦੀ। ਦੇਖੋ, ਘਰ ਬੈਠੇ ਦਾ ਉਪਾਅ, ਘਰੇ ਵੀ ਤੁਹਾਨੂੰ ਇਸ ਉਪਾਅ ਨੂੰ ਕਰਨਾ ਹੈ। ਦੂਸਰੀ ਗੱਲ, ਇਸ ਉਪਾਅ ਨੂੰ ਕੋਈ ਵੀ ਕਰ ਸਕਦਾ ਹੈ, ਕਿਸੇ ਵੀ ਦਿਨ ਕਰ ਸਕਦਾ ਹੈ। ਇਸ ਵਿੱਚ ਦਿਨ ਤੁਹਾਨੂੰ ਨਹੀਂ ਦੇਖਣਾ, ਕਿਸੇ ਵੀ ਦਿਨ ਕਿਸੇ ਵੀ ਸਮੇਂ ਕਰ ਸਕਦੇ ਹੋ। ਸਮਾਂ ਵੀ ਇਸ ਵਿੱਚ ਤੁਹਾਨੂੰ ਨਹੀਂ ਦੇਖਣਾ। ਅਸੀਂ ਇਸ ਉਪਾਅ ਨੂੰ ਦਿਨ ਦੇ ਵਿੱਚ ਕਰੀਏ ਜਾਂ ਫਿਰ ਰਾਤ ਦੇ ਵਿੱਚ ਕਰੀਏ, ਦੁਪਹਿਰ ਦੇ ਵਿੱਚ ਕਰੀਏ, ਤੁਸੀਂ ਚਾਹੋ ਜਦੋਂ ਤੁਹਾਡੇ ਕੋਲ ਸਮਾਂ ਹੋਵੇ ਉਦੋਂ ਤੁਸੀਂ ਇਸ ਉਪਾਅ ਨੂੰ ਕਰ ਲਓ। ਤਾਂ ਦੇਖੋ, ਉਪਾਅ ਕਰਨ ਦੇ ਲਈ ਸਾਨੂੰ 2 ਲਾਲ ਮਿਰਚਾਂ ਇੱਥੇ ਤੁਹਾਨੂੰ ਲੈਣੀਆਂ ਹਨ। ਲਾਲ ਮਿਰਚ ਬਿਲਕੁਲ ਟੁੱਟੀ ਹੋਈ ਹੋਵੇ, ਕੱਟੀ ਫੱਟੀ ਹੋਵੇ, ਸਾਬਤ ਲਾਲ ਮਿਰਚ ਲੈਣੀ ਹੈ। ਇੱਕ ਲੈਣਾ ਹੈ ਤੁਹਾਨੂੰ ਕਾਲੇ ਰੰਗ ਦਾ ਪੈਨ ਜਾਂ ਫਿਰ ਕੱਜਲ, ਜਾਂ ਫਿਰ ਤੁਸੀਂ ਸਿਆਹੀ ਲੈ ਸਕਦੇ ਹੋ। ਕੱਜਲ ਜੋ ਤੁਸੀਂ ਲੈਣਾ ਹੈ ਉਹ ਕਾਲਾ ਵੀ ਤੁਸੀਂ ਲੈ ਸਕਦੇ ਹੋ ਜਾਂ ਕਾਲਾ ਪੈਨ ਲੈ ਲਓ। ਕਾਲਾ ਪੈਨ ਜੇਕਰ ਲੈਂਦੇ ਹੋ ਤਾਂ ਮਾਰਕ ਜਾਂ ਸਕੈਚ ਪੈਨ ਤੁਸੀਂ ਲਓ, ਜਿਸ ਨਾਲ ਕਿ ਚੰਗੀ ਤਰ੍ਹਾਂ ਚੱਲ ਜਾਵੇ ਮਿਰਚ ਦੇ ਉੱਪਰ, ਜੋ ਤੁਸੀਂ ਲਿਖਣਾ ਹੈ ਉਹ ਪੂਰੇ ਸਹੀ ਤਰੀਕੇ ਨਾਲ ਤੁਸੀਂ ਲਿਖ ਸਕੋ। ਕਾਲੇ ਰੰਗ ਦਾ ਪੈਨ ਲਵਾਂਗੇ, 2 ਲਾਲ ਮਿਰਚਾਂ ਲੈ ਲੈਣੀਆਂ ਹਨ ਤੇ ਇੱਕ ਕੋਈ ਬਰਤਨ ਲੈਣਾ ਹੈ ਜਿਸ ਦੇ ਵਿੱਚ ਤੁਹਾਨੂੰ ਇਸ ਮਿਰਚ ਨੂੰ ਜਲਾਉਣਾ ਹੈ। ਬਰਤਨ ਲੈ ਲਓ, ਕੋਈ ਕਟੋਰੀ ਲੈ ਲਓ, ਜੇਕਰ ਮਿੱਟੀ ਦਾ ਦੀਵਾ ਹੈ ਤਾਂ ਮਿੱਟੀ ਦਾ ਵੱਡਾ ਦੀਵਾ ਜਿਹੜਾ ਤੁਸੀਂ ਜੇਕਰ ਉਹ ਹੋਵੇ ਤਾਂ ਉਹ ਦੀਵਾ ਵੀ ਤੁਸੀਂ ਲੈ ਸਕਦੇ ਹੋ। ਕੋਈ ਪਲੇਟ ਜੇਕਰ ਤੁਹਾਡੇ ਕੋਲ ਤਾਂ ਤੁਸੀਂ ਕੋਈ ਪਲੇਟ ਲੈ ਸਕਦੇ ਹੋ। ਇੱਕ ਤੁਹਾਨੂੰ ਲਾਲ ਰੰਗ ਦਾ ਧਾਗਾ ਲੈਣਾ, ਬਹੁਤ ਛੋਟਾ ਜਿਹਾ ਧਾਗਾ, ਜ਼ਿਆਦਾ ਵੱਡਾ ਨਹੀਂ। ਸਾਰੀਆਂ ਚੀਜ਼ਾਂ ਲੈ ਕੇ ਘਰ ਦੇ ਕਿਸੇ ਵੀ ਇਕਾਂਤ ਸਥਾਨ 'ਤੇ ਤੁਸੀਂ ਬੈਠ ਜਾਣਾ, ਚਾਹੇ ਉਹ ਘਰ ਦਾ ਕਮਰਾ ਹੈ, ਘਰ ਦਾ ਵਰਾਂਡਾ ਜਾਂ ਘਰ ਦੇ ਵਿੱਚ ਕੋਈ ਵੀ ਅਜਿਹੀ ਜਗ੍ਹਾ ਜਿੱਥੇ ਤੁਸੀਂ ਇਸ ਉਪਾਅ ਨੂੰ ਕਰੋ ਤੇ ਉਸ ਸਮੇਂ ਤੁਹਾਨੂੰ ਕੋਈ ਦੇਖੇ ਨਾ।
ਕੋਈ ਰੋਕੇ ਟੋਕੇ ਨਾ, ਪੁੱਛ ਗਿੱਛ ਨਾ ਕਰੇ, ਅਜਿਹੇ ਸਥਾਨ 'ਤੇ ਤੁਸੀਂ ਬੈਠਣਾ ਹੈ। ਕਿਉਂਕਿ ਬਹੁਤ ਵਾਰ ਕੀ ਹੁੰਦਾ ਹੈ ਕਿ ਘਰ ਦੇ ਬਾਹਰੋਂ ਵੀ ਕੁਝ ਮੈਂਬਰ ਆ ਜਾਂਦੇ ਨੇ ਤੇ ਮੰਨ ਲਓ ਤੁਸੀਂ ਉਪਾਅ ਕਰ ਰਹੇ ਹੋ ਤੇ ਉਹਨਾਂ ਨੇ ਰੋਕ ਦਿੱਤਾ ਜਾਂ ਕੁਝ ਵੀ ਕਹਿ ਦਿੱਤਾ, ਟੋਕ ਦਿੱਤਾ ਤੁਹਾਨੂੰ, ਤਾਂ ਉਪਾਅ ਜੋ ਉਹ ਖੰਡਿਤ ਹੋ ਜਾਵੇਗਾ। ਇਸ ਲਈ ਤੁਸੀਂ ਇਕਾਂਤ ਦੇ ਵਿੱਚ ਤੁਹਾਨੂੰ ਇਸ ਉਪਾਅ ਨੂੰ ਕਰਨਾ ਹੈ। ਘਰ ਦੇ ਕਿਸੇ ਵੀ ਕਮਰੇ ਦੇ ਵਿੱਚ ਵੀ ਕਰ ਸਕਦੇ ਹੋ। ਦਰਵਾਜ਼ਾ ਚਾਹੋ ਤਾਂ ਤੁਸੀਂ ਬੰਦ ਕਰ ਲਓ, ਫਿਰ ਤੁਸੀਂ ਇਸ ਉਪਾਅ ਨੂੰ ਕਰ ਲਓ। ਸਭ ਤੋਂ ਪਹਿਲਾਂ ਜੋ ਦੋ ਲਾਲ ਮਿਰਚਾਂ ਤੁਸੀਂ ਲਈਆਂ ਨੇ, ਉਸ 'ਤੇ ਕਾਲੇ ਰੰਗ ਦੇ ਪੈਨ ਨਾਲ ਜਾਂ ਕੱਜਲ ਦੇ ਨਾਲ ਤੁਹਾਨੂੰ ਲਿਖਣਾ ਦੁਸ਼ਮਣ। ਜੇਕਰ ਤੁਸੀਂ ਦੁਸ਼ਮਣ ਦਾ ਨਾਮ ਜਾਣਦੇ ਹੋ ਤਾਂ ਨਾਮ ਲਿਖੋਗੇ, ਜੇਕਰ ਨਾਮ ਤੁਹਾਨੂੰ ਨਹੀਂ ਪਤਾ ਜਾਂ ਦੁਸ਼ਮਣ ਦੀ ਸੰਖਿਆ, ਤਾਂ ਫਿਰ ਨਾਮ ਤਾਂ ਤੁਸੀਂ ਮਿਰਚ 'ਤੇ ਲਿਖ ਵੀ ਨਹੀਂ ਸਕਦੇ। ਮਿਰਚ ਹੁੰਦੀ ਹੀ ਕਿੰਨੀ ਕੁ ਵੱਡੀ ਹੈ, ਜ਼ਿਆਦਾ ਤੋਂ ਜ਼ਿਆਦਾ 3 ਨਾਮ ਤਾਂ ਮਿਰਚ 'ਤੇ ਆ ਜਾਣਗੇ। ਇਸ ਲਈ ਤੁਸੀਂ ਮਿਰਚ ਦੇ ਉੱਪਰ ਨਾਮ ਨਾ ਲਿਖ ਕੇ ਕੇਵਲ ਦੁਸ਼ਮਣ ਲਿਖ ਦਿਓ ਕਾਲੇ ਰੰਗ ਦੇ ਪੈਨ ਨਾਲ। ਕਾਲੇ ਰੰਗ ਦੀ ਕਲਮ ਨਾਲ ਲਿਖਣ ਤੋਂ ਬਾਅਦ ਦੋਨਾਂ ਮਿਰਚਾਂ ਦੇ ਉੱਪਰ ਲਿਖਾਂਗੇ। ਅਜਿਹਾ ਨਹੀਂ ਕਿ ਮਿਰਚ ਦੇ ਉੱਪਰ ਲਿਖਣਾ। ਜੋ ਦੋ ਲਾਲ ਮਿਰਚਾਂ ਲਈਆਂ ਨੇ, ਦੋਨਾਂ ਹੀ ਲਾਲ ਮਿਰਚਾਂ ਦੇ ਉੱਪਰ ਤੁਸੀਂ ਦੁਸ਼ਮਣ ਤੁਹਾਨੂੰ ਲਿਖ ਦੇਣਾ ਹੈ। ਹੁਣ ਤੁਹਾਨੂੰ ਕੀ ਕਰਨਾ, ਜੋ ਤੁਸੀਂ ਲਾਲ ਮਿਰਚਾਂ ਲਾਲ ਰੰਗ ਦਾ ਧਾਗਾ ਲਿਆ ਸੀ, ਉਸ ਧਾਗੇ ਦੇ ਨਾਲ ਦੋਨੋਂ ਲਾਲ ਮਿਰਚਾਂ ਨੂੰ ਤੁਸੀਂ ਉਹ ਧਾਗਾ ਲਾਲ ਮਿਰਚਾਂ ਦੇ ਉੱਪਰ ਲਪੇਟ ਦੇਣਾ ਹੈ, ਜਿਸ ਨਾਲ ਕਿ ਉਹ ਦੋਨੋਂ ਮਿਰਚਾਂ ਇੱਕ ਜਗ੍ਹਾ 'ਤੇ ਆ ਜਾਣ ਤੇ ਇਸ ਤਰ੍ਹਾਂ ਨਾਲ ਲਪੇਟ ਦੇਣਾ ਹੈ। ਤੇ ਜਦੋਂ ਤੁਸੀਂ ਇਹ ਲਾਲ ਧਾਗਾ ਮਿਰਚ ਦੇ ਉੱਪਰ ਲਪੇਟ ਰਹੇ ਹੋਵੋਗੇ, ਉਸ ਸਮੇਂ ਤੁਹਾਨੂੰ ਇੱਕ ਮੰਤਰ ਵੀ ਬੋਲਣਾ ਹੈ। ਤਾਂ ਮੰਤਰ ਕਿਹੜਾ ਹੈ, ਇਸ ਨੂੰ ਤੁਸੀਂ ਧਿਆਨ ਦੇ ਨਾਲ ਜ਼ਰੂਰ ਸੁਣ ਲਵੋ। ਉਹ ਮੰਤਰ ਹੈ ਓਮ ਅਮੁਕ ਸ਼ਤਰੂ ਹਨ ਸਵਾਹਾ। ਕਹਿਣ ਤੋਂ ਭਾਵ ਕਿ ਅਮੁਕ ਦੇ ਸਥਾਨ 'ਤੇ ਸ਼ਤਰੂ ਬੋਲਣਾ ਹੈ, ਜਾਂ ਫਿਰ ਸ਼ਤਰੂ ਦਾ ਨਾਮ ਜਾਣਦੇ ਹੋ ਤਾਂ ਨਾਮ ਵੀ ਤੁਹਾਨੂੰ ਬੋਲਣਾ ਹੈ। ਜਿਵੇਂ ਮੰਨ ਲਓ ਕਿ ਤੁਹਾਡੇ ਦੁਸ਼ਮਣ ਦਾ ਨਾਮ ਹੈ ਕਰਨ, ਤਾਂ ਤੁਹਾਨੂੰ ਬੋਲਣਾ ਹੈ ਓਮ ਕਰਨ ਸ਼ਤਰੂ ਹਨ ਹਨ ਸਵਾਹਾ। ਤੇ ਨਾਲ ਹੀ ਜੇਕਰ ਤੁਸੀਂ ਨਾਮ ਨਹੀਂ ਜਾਣਦੇ ਹੋ ਤਾਂ ਤੁਹਾਨੂੰ ਬੋਲ ਦੇਣਾ ਹੈ ਓਮ ਸ਼ਤਰੂ ਹਨ ਸਵਾਹਾ। ਕਿੰਨੀ ਵਾਰ ਬੋਲੋਗੇ? 9 ਵਾਰ ਤੁਸੀਂ ਬੋਲਣਾ ਹੈ। ਤਾਂ ਓਮ ਸ਼ਤਰੂ ਹਨ ਹਨ ਸਵਾਹਾ ਬੋਲ ਦਿੰਦੇ ਹੋ ਤਾਂ ਤੁਸੀਂ ਜ਼ਿਆਦਾ ਸਹੀ ਹੈ, ਸਾਰੇ ਹੀ ਦੁਸ਼ਮਣ ਇਸ ਦੇ ਵਿੱਚ ਤੁਹਾਡੇ ਉਹਨਾਂ ਦੀ ਹੋ ਜਾਵੇਗੀ। 9 ਵਾਰ ਤੁਹਾਨੂੰ ਇਹ ਮੰਤਰ ਬੋਲਣਾ ਹੈ। ਹੁਣ ਇਹ ਮੰਤਰ ਬੋਲਣ ਤੋਂ ਬਾਅਦ ਤੁਹਾਨੂੰ ਇਸ ਨੂੰ ਜਲਾ ਦੇਣਾ ਹੈ। ਕਿਵੇਂ ਜਲਾਓਗੇ? ਚਾਹੇ ਤਾਂ ਮਿੱਟੀ ਦਾ ਬਰਤਨ ਲਿਆ ਹੈ, ਕੋਈ ਪਲੇਟ ਲਈ ਹੈ, ਕੋਈ ਕਟੋਰੀ ਲਈ ਹੈ, ਜੋ ਵੀ ਤੁਸੀਂ ਬਰਤਨ ਲਿਆ ਉਸ ਵਿੱਚ ਦੋਨੋਂ ਲਾਲ ਮਿਰਚਾਂ ਨੂੰ ਰੱਖੋਗੇ। ਮੰਤਰ ਪਹਿਲਾਂ ਹੀ ਤੁਸੀਂ ਬੋਲ ਦੇਣਾ। ਲਾਲ ਮਿਰਚਾਂ ਰੱਖ ਕੇ ਉਸ ਦੇ ਉੱਪਰ ਕਪੂਰ ਰੱਖ ਕੇ ਇਸ ਨੂੰ ਜਲਾ ਦੇਣਾ। ਇਸ ਤਰੀਕੇ ਨਾਲ ਦੇਖੋ, ਖੁੱਲ੍ਹੇ ਸਥਾਨ ਦੇ ਵਿੱਚ ਜਲਾਓ ਤਾਂ ਉਪਾਅ ਭਾਵੇਂ ਤੁਸੀਂ ਕਮਰੇ ਦੇ ਅੰਦਰ ਕਰ ਲਓ।
ਪਰ ਲਾਲ ਮਿਰਚਾਂ ਤੁਸੀਂ ਖੁੱਲ੍ਹੇ ਸਥਾਨ ਦੇ ਵਿੱਚ ਜਲਾਉਣੀਆਂ ਹਨ, ਜਿਵੇਂ ਕਿ ਛੱਤ 'ਤੇ ਜਾ ਕੇ ਜਲਾ ਦਿਓ, ਬਾਲਕੋਨੀ ਦੇ ਵਿੱਚ ਜਾਂ ਕਿਤੇ ਵੀ ਅਜਿਹੇ ਸਥਾਨ 'ਤੇ ਜਲਾ ਦਿਓ ਜਿਸ ਦੇ ਨਾਲ ਤੁਸੀਂ ਇਸ ਨੂੰ ਜਲਾਓ ਤੇ ਇਸ ਦਾ ਧੂੰਆਂ ਹੁੰਦਾ ਹੈ, ਉੱਡਦਾ ਹੈ ਤੇ ਲਾਲ ਮਿਰਚਾਂ ਨੂੰ ਜਲਾਉਂਦੇ ਹੋ ਤਾਂ ਉਸ ਘਰ ਵਿੱਚ ਨਾ ਫੈਲੇ, ਤਾਂ ਛੱਤ 'ਤੇ ਜਲਾ ਦਿਓ ਜਾਂ ਫਿਰ ਜ਼ਿਆਦਾ ਉੱਤਮ ਰਹੇ ਘਰ ਦੀ ਬਾਲਕੋਨੀ ਦੇ ਵਿੱਚ ਤੁਸੀਂ ਇਸ ਨੂੰ ਜਲਾ ਸਕਦੇ ਹੋ, ਇਹ ਜ਼ਿਆਦਾ ਉੱਤਮ ਰਹੇਗਾ। ਇਸ ਲਈ ਇਸ ਉਪਾਅ ਨੂੰ ਜੇਕਰ ਰਾਤ ਦੇ ਵਿੱਚ ਕਰਦੇ ਹੋ ਤਾਂ ਅਜਿਹਾ ਸਮਝ ਲਓ ਕੋਈ ਵੀ ਦੇਖ ਨਹੀਂ ਸਕੇਗਾ, ਤਾਂ ਤੁਹਾਡਾ ਉਪਾਅ ਤੁਰੰਤ ਸਫਲ ਹੋਵੇਗਾ, ਕਿਉਂਕਿ ਇਸ ਉਪਾਅ ਨੂੰ ਗੁਪਤ ਤਰੀਕੇ ਨਾਲ ਕਰਨਾ ਹੈ ਜਿਸ ਦੇ ਨਾਲ ਤੁਹਾਨੂੰ ਕੋਈ ਦੇਖ ਵੀ ਨਾ ਸਕੇ। ਜਦੋਂ ਲਾਲ ਮਿਰਚਾਂ ਤੇ ਕਪੂਰ ਜਦੋਂ ਇਹ ਪੂਰੀ ਤਰ੍ਹਾਂ ਜਲ ਜਾਵੇ ਤਾਂ ਇਸ ਦੀ ਜੋ ਰਾਖ ਹੋਵੇਗੀ, ਘਰ ਦੇ ਬਾਹਰ ਜਿੱਥੇ ਵੀ ਤੁਹਾਨੂੰ ਗੰਦਾ ਪਾਣੀ ਦਿਖੇ, ਬਸ ਉਸ ਗੰਦੇ ਪਾਣੀ ਦੇ ਵਿੱਚ ਨਾਲ ਹੀ ਘਰ ਦੇ ਬਾਹਰ ਨਾਲੀ ਦੇ ਵਿੱਚ ਕਿਤੇ ਵੀ ਇਸ ਨੂੰ ਪਾ ਦੇਣਾ ਹੈ ਤੇ ਆਪਣੇ ਹੱਥ ਪੈਰ ਧੋ ਕੇ ਜੋ ਵੀ ਤੁਸੀਂ ਕੰਮ ਕਰਨਾ ਚਾਹੁੰਦੇ ਹੋ ਉਹ ਤੁਸੀਂ ਕੰਮ ਕਰ ਲਓ। ਇਹ ਉਪਾਅ ਤੁਹਾਨੂੰ ਜ਼ਿਆਦਾ ਵਾਰ ਨਹੀਂ ਕਰਨਾ, ਸਿਰਫ ਤੇ ਸਿਰਫ 2 ਵਾਰ ਹੀ ਤੁਹਾਨੂੰ ਇਹ ਉਪਾਅ ਕਰਨਾ ਹੈ। ਸਮਝ ਲਓ ਜੋ ਦੁਸ਼ਮਣ ਹਨ ਜੜ੍ਹ ਤੋਂ ਖਤਮ ਹੋ ਜਾਣਗੇ, ਉਹਨਾਂ ਦਾ ਕੀਤਾ ਕਰਵਾਇਆ ਦੂਰ ਹੋ ਜਾਵੇਗਾ, ਕੋਈ ਵੀ ਤਾਂਤਰਿਕ ਕਿਰਿਆ ਤੁਹਾਡੇ ਉੱਪਰ ਅਸਰ ਨਹੀਂ ਕਰੇਗੀ। ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।